ਵਾਸ਼ ਕਰਕੇ ਫਿਰ ਤੁਸੀਂ ਖਾਣਾ ਹੈ, ਠੀਕ ਹੈ, ਆਪਣੇ ਕਿਚਨ ਦੇ ਵਿੱਚ ਇਸਤੇਮਾਲ ਕਰਨਾ ਹੈ, ਤਾਂ ਕਿ ਜਿਹੜੀ ਦਵਾਈ ਹੈ ਮੈਡੀਕਲ ਕਰਕੇ, ਉਹਨੂੰ ਕਰਕੇ ਵਾਸ਼ ਕਰਕੇ ਫਿਰ ਅਸੀਂ ਵਿਦਆਊਟ ਕੋਈ ਮੈਡੀਸਨ ਪ੍ਰਾਪਤ ਕਰੋ ਔਰ ਖਾਓ। ਜਾਪਾਨ ਔਰ ਚਾਈਨਾ ਸੇ ਵੀ ਹਰ ਘਰ ਦੇ ਵਿੱਚ ਤੁਹਾਨੂੰ ਉਸ ਜਗ੍ਹਾ ਤੇ ਕਿਚਨ ਗਾਰਡਨ ਮਿਲੇਗਾ। ਕਿਚਨ ਗਾਰਡਨ ਤੋਂ ਮਤਲਬ ਭਾਵ ਕਿ ਹਰ ਘਰ ਦੇ ਵਿੱਚ ਆਪਣਾ ਐਸਾ ਇੱਕ ਕਿਚਨ ਹੈ ਕਿ ਜਿਸ ਦੇ ਵਿੱਚ ਉਹ ਖੁਦ ਦੀਆਂ ਸਬਜ਼ੀਆਂ ਲਗਾਉਂਦੇ ਆ। ਇਸ ਚੀਜ਼ ਨੂੰ ਸਾਡੇ ਕੋਲ ਜਗ੍ਹਾ, ਅਸੀਂ ਇਹਨਾਂ ਚੀਜ਼ਾਂ ਨੂੰ ਪਹਿਲ ਨਹੀਂ ਦੇ ਰਹੇ ਕਿ ਅਸੀਂ ਵੀ ਆਪਣੀ ਸਬਜ਼ੀਆਂ ਲਗਾਈਏ, ਪਰਸਨਲ ਸਬਜ਼ੀਆਂ। ਸਿਹਤ ਨਹੀਂ ਹੈ ਠੀਕ, ਤੁਸੀਂ ਤੰਦਰੁਸਤ ਰਹਿਣ ਵਾਸਤੇ ਔਰ ਹਰ ਇੱਕ ਉਸ ਫਾਸਟ ਫੂਡ ਲਈ ਸਾਡੇ ਸਰੀਰ ਦੇ ਲਈ ਹਾਨੀਕਾਰਕ ਹੈ, ਠੀਕ ਹੈ ਜੀ। ਔਰ ਸਾਡੇ ਕੋਲ ਘਰਾਂ ਦੇ ਵਿੱਚ ਜਗ੍ਹਾ ਨਹੀਂ, ਤੁਸੀਂ ਪੋਟਸ ਦੇ ਵਿੱਚ ਤੁਸੀਂ ਲਗਾਓ, ਠੀਕ ਹੈ।
ਇਹ ਡਾਕਟਰ ਸਾਡੇ ਲਾਗੇ ਨੇ।
ਹਾਂਜੀ ਸਰ, ਕੀ
ਮੇਰਾ ਨਾਮ ਹੈਗਾ ਮਿਸਟਰ ਸਾਜਨ ਗਿੱਲ।
ਸਰ, ਜੋ ਸੈਮੀਨਾਰ ਲਾਇਆ ਗਿਆ ਸੀ ਪਿੰਡ ਵਡਾਲਾ ਜੋਹਲ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਪਿੰਡ ਵਡਾਲਾ ਜੋਹਲ ਦੇ ਵਿੱਚ ਪਹੁੰਚੇ ਹਾਂ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜਿਸ ਪ੍ਰਕਾਰ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਫਾਸਟ ਫੂਡ ਔਰ ਲੋਕ ਇਹਨਾਂ ਚੀਜ਼ਾਂ ਦਾ ਉਪਯੋਗ ਕਰ ਰਹੇ, ਤਲੀਆਂ ਚੀਜ਼ਾਂ ਖਾ ਰਹੇ ਨੇ। ਅਸੀਂ ਉਹਨਾਂ ਨੂੰ ਜਾਗਰੂਕ ਕੀਤਾ ਹੈ ਕਿ ਕਿਸ ਪ੍ਰਕਾਰ ਤੁਸੀਂ ਹਰੀ ਸਬਜ਼ੀਆਂ ਦਾ ਇਸਤੇਮਾਲ ਕਰਕੇ ਤੰਦਰੁਸਤ ਰਹਿਣਾ ਹੈ ਔਰ ਜਿਹੜੀਆਂ ਚੀਜ਼ਾਂ ਸਾਨੂੰ ਕੁਦਰਤ ਨੇ ਦਿੱਤੀਆਂ ਨੇ, ਉਹਨਾਂ ਚੀਜ਼ਾਂ ਨੂੰ ਖਾ ਕੇ ਅਸੀਂ ਹੈਲਥੀ ਰਹਿਣਾ ਹੈ। ਔਰ ਨਾਲ ਹੀ ਨਾਲ ਅਸੀਂ ਅੱਜ ਬੀਜ ਲੈ ਕੇ ਆਏ ਹਾਂ ਔਰ ਇਹਨਾਂ ਦੇ ਉਤਸ਼ਾਹ ਨੂੰ, ਇਹਨਾਂ ਪਿੰਡ ਦੇ ਲੋਕਾਂ ਨੂੰ, ਦੁਬਾਰਾ ਲੈ ਲਓ, ਦੁਬਾਰਾ ਸ਼ਾਟ ਲੈ ਲਓ।
ਹਾਂ।
ਅਸੀਂ ਪਿੰਡ ਜੋਹਲ ਦੇ ਵਿੱਚ ਜਿਸ ਪ੍ਰਕਾਰ ਆਏ ਹਾਂ ਔਰ ਨਾਲ ਹੀ ਅਸੀਂ ਕੁਝ ਹਰੀ ਸਬਜ਼ੀਆਂ ਦੇ ਜਿਹੜੇ ਸੀਡਸ ਹੈਗੇ ਆ, ਬੀਜ ਹੈਗੇ, ਉਹਨਾਂ ਨੂੰ ਲੈ ਕੇ ਆਏ ਔਰ ਉਹਨਾਂ ਨੂੰ ਪਿੰਡ ਦੇ ਲੋਕਾਂ ਨੂੰ ਉਤਸ਼ਾਹਿਤ ਕੀਤਾ ਹੈ ਕਿ ਤੁਸੀਂ ਇਹਨਾਂ ਬੀਜਾਂ ਨੂੰ ਲਗਾਓ ਔਰ ਤੁਸੀਂ ਹਰੀ ਸਬਜ਼ੀਆਂ ਖਾਓ ਔਰ ਤੰਦਰੁਸਤ ਰਹੋ।
ਜੋ ਅੱਜ ਤੁਸੀਂ ਪਿੰਡ ਵਡਾਲਾ ਜੋਹਲ ਸੈਮੀਨਾਰ ਲਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਦੇ ਬਾਰੇ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ, ਅੱਜ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਹੈ ਕਿ ਜਿਸ ਤਰ੍ਹਾਂ ਲੋਕ ਫਾਸਟ ਫੂਡ ਖਾ ਰਹੇ ਨੇ, ਆਪਣੀ ਸਿਹਤ ਦਾ ਨੁਕਸਾਨ ਪਹੁੰਚਾ ਰਹੇ ਨੇ। ਅਗਰ ਅਸੀਂ ਨਿੱਤ ਹਰੀਆਂ ਸਬਜ਼ੀਆਂ ਖਾਵਾਂਗੇ ਔਰ ਹਰੀਆਂ ਸਬਜ਼ੀਆਂ ਦਾ ਉਪਯੋਗ ਕਰਾਂਗੇ ਤਾਂ ਸਾਡੇ ਜੀਵਨ ਦੇ ਜਿਹੜੇ ਬਿਮਾਰੀਆਂ ਆਉਂਦੀਆਂ ਨੇ ਤੇ ਉਹਨਾਂ ਤੋਂ ਅਸੀਂ ਬਚ ਸਕਦੇ ਹਾਂ। ਅਸੀਂ ਜਾਣਦੇ ਹਾਂ ਕਿ ਕੀਟਨਾਸ਼ਕ ਦਵਾਈਆਂ ਪਈਆਂ ਜਾਂਦੀਆਂ ਸਬਜ਼ੀ ਨਾਲ, ਜਿਹਦਾ ਵਾ ਸਾਡੇ ਜੀਵਨ ਦੇ ਬਹੁਤ ਸਾਰੀ ਬਿਮਾਰੀਆਂ ਆ ਜਾਂਦੀਆਂ ਨੇ, ਪਰੇਸ਼ਾਨੀਆਂ ਆ ਜਾਂਦੀਆਂ, ਬਹੁਤ ਸਾਰੇ ਰੋਗ ਆ ਜਾਂਦੇ ਨੇ। ਉਹਦਾ ਕਾਰਨ ਇਹ ਹੈ ਕਿ ਅਸੀਂ ਹਰੀਆਂ ਸਬਜ਼ੀਆਂ ਦਾ ਉਪਯੋਗ ਨਹੀਂ ਕਰ ਰਹੇ। ਅਗਰ ਅਸੀਂ ਆਪਣੇ ਜੀਵਨ ਦੇ ਵਿੱਚ ਹਰੀਆਂ ਸਬਜ਼ੀਆਂ ਦਾ ਉਪਯੋਗ ਕਰਾਂਗੇ ਤਾਂ ਸਾਡੀ ਸਿਹਤ ਜੇ ਤੰਦਰੁਸਤ ਰਹੇਗੀ। ਅੱਜ ਇਸ ਹੈਲਥ ਐਜੂਕੇਸ਼ਨ ਦਾ ਪ੍ਰੋਗਰਾਮ ਅਸੀਂ ਪਿੰਡ ਵਡਾਲਾ ਜੋਹਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕੀਤਾ। ਜੀ, ਧੰਨਵਾਦ।